ਇਮਾਨ ਸਿੰਘ ਖਾਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ ਜੀ?
ਬਹੁਤ ਮਿਹਰਬਾਨੀ ਇਮਾਨ ਸਿੰਘ ਜੀ। ਇਮਾਨ ਸਿੰਘ ਜੀ, ਅਸੀਂ ਤਿੰਨ ਉਦਾਹਰਣ ਅੱਜ ਤਿੰਨ ਕੇਸਿਸ ਸਾਹਮਣੇ ਲੈ ਕੇ ਆਏ ਹਾਂ। ਇੱਕ ਪਾਸੇ ਹੈ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦਾ, ਦੂਜੇ ਪਾਸੇ ਹੈ ਅੰਮ੍ਰਿਤਪਾਲ ਸਿੰਘ ਜੋ ਲੋਕ ਸਭਾ ਦੇ ਖਡੂਰ ਸਾਹਿਬ ਤੋਂ ਮੈਂਬਰ ਨੇ, ਤੇ ਤੀਸਰਾ ਸੋਨਮ ਵਾਂਗਚੁਕ ਜੋ ਲੱਦਾਖੀ ਆਗੂ ਨੇ। ਇਹਨਾਂ ਵਾਸਤੇ ਇੰਜ ਲੱਗ ਰਿਹਾ ਵਾ ਕਿ ਵੱਖਰੇ ਵੱਖਰੇ ਨਿਯਮ ਔਰ ਕਾਨੂੰਨ ਵਰਤਿਆ ਜਾ ਰਿਹਾ ਵਾ। ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਸਹੀ ਗੱਲ ਹੈ। ਦੇਖੋ, ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਜੋ ਸੋਨਮ ਵਾਂਗਚੁਕ ਨੇ, ਇਹ ਦੋ ਅਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਆਪਦੀਆਂ ਸਟੇਟਾਂ ਦੇ ਲਈ ਖੜੀਆਂ ਨੇ, ਜਿਨ੍ਹਾਂ ਨੇ ਆਪਦੇ ਲੋਕਾਂ ਦੇ ਲਈ ਸੰਘਰਸ਼ ਕੀਤਾ, ਆਪਦੇ ਕੌਮਾਂ ਦੇ ਲਈ ਲੜੀਆਂ ਨੇ।
ਜੀ, ਹੂੰ ਹੂੰ ਹੂੰ
ਤੇ ਦੂਸਰੇ ਪਾਸੇ ਜੋ ਗੁਰਮੀਤ ਰਾਮ ਰਹੀਮ ਹੈ, ਜੋ ਇੱਕ ਤੁਸੀਂ ਲਾ ਲਓ ਮਰਡਰ ਕਨਵਿਕਟ ਹੈ, ਰੇਪ ਕਨਵਿਕਟ ਹੈ, ਐਸ਼ਪਰਸਤ ਬੰਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੋਖੀ ਹੈ, ਇਹ ਅਜਿਹਾ ਬੰਦਾ ਸਰਕਾਰ ਨੂੰ ਫਿੱਟ ਆਉਂਦਾ ਹੈ, ਉਹਨਾਂ ਦੀ ਵੋਟਾਂ ਇਕੱਠੀਆਂ ਕਰਦਾ ਹੈ, ਉਪਦੇਸ਼ ਦਿੰਦਾ ਹੈ।
ਹੂੰ ਹੂੰ
ਉਹਦੇ ਜਿੰਨੇ ਵੀ ਆ ਚੇਲੇ ਚਮਚੇ ਨੇ, ਪ੍ਰੇਮੀ ਨੇ, ਉਹ ਸਰਕਾਰਾਂ ਨੂੰ ਹਰਿਆਣੇ ਦੇ ਵਿੱਚ ਭਾਜਪਾ ਨੂੰ ਵੋਟ ਪਾਉਂਦੀਆਂ ਨੇ, ਆਮ ਆਦਮੀ ਪਾਰਟੀ ਹੋ ਗਿਆ, ਬਾਦਲ ਧੜਾ ਹੋ ਗਿਆ, ਸਾਰਿਆਂ ਨੂੰ ਸਪੋਰਟ ਕਰਦੀਆਂ।
ਹੂੰ
ਪਰ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹ ਵਾਕਈ ਪੰਜਾਬ ਲਈ ਖੜੇ ਨੇ ਤੇ ਸੋਨਮ ਵਾਂਗਚੁਕ ਆਪਦੇ ਲਦਾਖ ਲਈ ਖੜੇ ਨੇ। ਵੀ ਦੇਖੋ, ਇੱਥੇ ਜਿਹੜੀ ਲੜਾਈ ਹੈ ਨਾ ਜੀ ਇਹਨਾਂ ਸ਼ਖਸੀਅਤਾਂ ਦੀ, ਉਹਦੀ ਸਟੇਟਾਂ ਦੇ ਖਾਤਰ ਹੈ, ਵੱਧ ਅਧਿਕਾਰਾਂ ਲਈ।
ਹੂੰ
ਉਹਨਾਂ ਦਾ ਜਿਹੜਾ ਸਟੇਟ ਹੈ ਉਸ ਡੈਮੋਕ੍ਰੇਸੀ ਬਹਾਲ ਰਵੇ, ਉੱਥੇ ਡਿਵੈਲਪਮੈਂਟ ਹੋਵੇ, ਉੱਥੋਂ ਦਾ ਮੇਨ ਜੋ ਹੈ ਵੀ ਉੱਥੋਂ ਜਿਹੜੇ ਮੂਲ ਨਿਵਾਸੀ ਨੇ ਉਹ ਸੁਰੱਖਿਅਤ ਰਹਿਣ, ਉਹਨਾਂ ਲਈ ਆਵਾਜ਼ ਚੁੱਕੀ ਸੀ ਉਹਨਾਂ ਨੇ, ਉੱਥੋਂ ਦਾ ਕਲਚਰ ਸੁਰੱਖਿਅਤ ਰਵੇ, ਧਰਮ ਸੁਰੱਖਿਅਤ ਰਵੇ।
ਹੂੰ ਹੂੰ
ਇਸੇ ਲਈ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੀ ਲੜਾਈ ਸੀ ਤੇ ਸਰਕਾਰਾਂ ਨੂੰ ਚੀਜ਼ਾਂ ਫਿੱਟ ਨਹੀਂ ਆਉਂਦੀਆਂ। ਤਾਂ ਦੇਖੋ, ਇੱਥੇ ਜੋ ਮੈਂ ਨਹੀਂ ਸਮਝਦਾ ਵੀ ਇੱਥੇ ਕੋਈ ਲਾਅ ਆਫ ਕਨਸਟੀਟਿਊਸ਼ਨ ਕਹਿ ਸਕਦੇ ਹਾਂ, ਰੂਲ ਆਫ ਲਾਅ ਨਹੀਂ ਕਹਿ ਸਕਦੇ, ਲਾਅ ਆਫ ਰੂਲਰ ਹੈ। ਕਿਉਂਕਿ ਦੇਖੋ, ਇਸ 'ਚ ਬਾਇਸਨੈਸ ਹੈ, ਇਨਹਰੈਂਟ ਅਨਫੇਅਰਨੈਸ ਹੈ ਕਿਸੇ ਲਈ ਕੋਈ ਹੋਰ ਨੇ ਕੁਛ। ਤੁਸੀਂ ਦੇਖੋ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਹੋਰਾਂ ਨੇ ਜੋ ਪੈਰੋਲ ਲਈ ਲਿਖਿਆ ਸੀ, ਡਿਟੇਨਿੰਗ ਅਥਾਰਟੀ ਹੈ ਡੀਸੀ ਅੰਮ੍ਰਿਤਸਰ, ਮਤਲਬ ਮੇਨ ਤਾਂ ਕਰਤਾ ਧਰਤਾ ਪੰਜਾਬ ਸਰਕਾਰ ਹੀ ਹੈ, ਪਰ ਉਹ ਬੜਾ ਵਧੀਆ ਵਿਸ਼ਾ ਸੀ ਵੀ ਉਹਨਾਂ ਦੇ ਜੋ ਖਡੂਰ ਸਾਹਿਬ ਏਰੀਆ, ਦੇਖੋ ਖਡੂਰ ਸਾਹਿਬ ਜੋ ਐਮਪੀ ਸੀਟ ਹੈ ਸਾਰਿਆਂ ਨਾਲੋਂ ਵੱਧ ਪ੍ਰਭਾਵਿਤ ਹੋਈ ਹੈ ਹੜ੍ਹਾਂ ਕਰਕੇ।
ਹੂੰ
ਕਪੂਰਥਲਾ ਏਰੀਆ, ਸੁਲਤਾਨਪੁਰ ਲੋਧੀ, ਜੀਰਾ, ਫਿਰੋਜ਼ਪੁਰ ਦਾ ਏਰੀਆ ਆ ਗਿਆ, ਪੱਟੀ ਤਰਨਤਾਰਨ ਦਾ ਆ ਗਿਆ, ਇਹ ਸਾਰਾ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦਾ ਹਿੱਸਾ ਹੈ।
ਹੂੰ
ਬੜਾ ਜ਼ਿਆਦਾ ਹੜ੍ਹਾਂ ਦੀ ਮਾਰ ਹੋਈ ਹੈ ਇੱਥੇ, ਤੇ ਉਹ ਇਹੀ ਸੀ ਵੀ ਹੜ੍ਹਾਂ 'ਚ ਆ ਕੇ ਜੋ ਐਮਪੀ ਲੈਡ ਫੰਡਸ ਹੁੰਦੇ ਨੇ ਉਹਨਾਂ ਦੀ ਡਿਸਬਰਸਮੈਂਟ ਹੋ ਸਕੇ, ਲੋਕਾਂ ਦਾ ਹੋਰ ਜਿਹੜਾ ਮਦਦ ਹੈ ਉਹ ਕਰ ਸਕਣ। ਪਰ ਸਰਕਾਰ ਇਹ ਵੀ ਨਹੀਂ ਜੋ ਚੰਗਾ ਸਮਝਦੀ, ਉਹਨਾਂ ਦੀ ਜਿਹੜੀ ਪਰੋਲ ਆ ਉਹ ਡਿਸਮਿਸ ਕਰ ਦਿੱਤੀ ਹੈ ਜੀ।
ਇਮਾਨ ਸਿੰਘ ਜੀ, ਇਹ ਦੱਸੋ ਕਿ ਹੁਣ ਤੱਕ, ਕਿਉਂਕਿ ਪਤਾ ਲੱਗਦਾ ਵਾ ਵੀ ਹਰ ਮੈਂਬਰ ਪਾਰਲੀਮੈਂਟ ਨੂੰ 5 ਕਰੋੜ ਰੁਪਈਆ ਹਰ ਸਾਲ ਮਿਲਦਾ ਵਾ ਐਮਪੀ ਲੈਡ ਫੰਡ 'ਚ। ਅੰਮ੍ਰਿਤਪਾਲ ਸਿੰਘ ਹੁਣ ਤੱਕ ਉਹਨਾਂ ਨੂੰ ਕਰੀਬ ਆਲਮੋਸਟ 2 ਸਾਲ ਹੋ ਚੁੱਕੇ ਆ, ਹੁਣ ਤੱਕ ਉਹਨਾਂ ਨੇ ਕੋਈ ਵਰਤਿਆ ਵਾ ਆਪਣਾ ਐਮਪੀ ਲੈਡ ਫੰਡ?
ਹਾਂਜੀ, ਦੇਖੋ, ਆਪਾਂ ਲੈਟਰਸ ਵਗੈਰਾ ਤਾਂ ਕਾਫੀ ਲਿਖੀਆਂ ਨੇ ਜੀ, ਵੀ ਜੋ ਉਹਨਾਂ ਨੇ ਅੰਦਰੋਂ ਜੇਲ੍ਹ ਵਿੱਚੋਂ ਵੀ ਕਾਫੀ ਐਡਰੈਸ ਕੀਤੀਆਂ ਨੇ, ਸਪੀਕਰ ਸਾਹਿਬ ਨੂੰ ਐਡਰੈਸ ਕੀਤੀਆਂ ਨੇ, ਜਿਹੜੇ ਉਹਨਾਂ ਨੇ ਆਪਾਂ ਆਰਓ ਚੂਜ਼ ਕੀਤੇ ਆ, ਡੀਸੀ ਤਰਨਤਾਰਨ ਚੂਜ਼ ਕੀਤੇ ਆ, ਤੇ ਆਪਾਂ ਉਹਨਾਂ ਨੂੰ ਜਿਹੜਾ ਪ੍ਰੋਜੈਕਟ ਡਿਵੈਲਪਮੈਂਟ ਲਈ ਵੀ ਲਿਸਟ ਵੀ ਦਿੱਤੀ ਹੈ ਵੀ ਇਹਨਾਂ ਇਹਨਾਂ ਚੀਜ਼ਾਂ ਤੇ ਜਿਹੜੀ ਕਿ ਇਸ ਚੀਜ਼ ਦੀ ਹੋਣੀ ਚਾਹੀਦੀ ਹੈ, ਨਿਵੇਸ਼ ਹੋਣਾ ਚਾਹੀਦਾ ਹੈ ਤੇ ਫੰਡ ਦੀ ਯੂਟਿਲਾਈਜੇਸ਼ਨ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਪਰ ਉਹ ਅੱਗੇ ਹੁਣ ਆਰਓ ਦੇ ਹੱਥ ਵਿੱਚ ਹੈ, ਰਿਟਰਨਿੰਗ ਆਫੀਸਰ ਜੋ ਤਰਨਤਾਰਨ ਦੇ ਡੀਸੀ ਨੇ, ਉਹਨਾਂ ਨੇ ਮੇਰੇ ਹਿਸਾਬ ਨਾਲ ਕੋਈ ਡਿਸਬਰਸਮੈਂਟ ਨਹੀਂ ਕੀਤੀ ਇਸ ਤੇ।
ਹਾਲੇ ਤੱਕ ਕੋਈ ਡਿਸਬਰਸਮੈਂਟ ਨਹੀਂ ਹੋਈ?
ਮੇਰੇ ਧਿਆਨ ਵਿੱਚ ਤਾਂ ਹੈ ਨਹੀਂ ਜੀ। ਬਾਕੀ ਜਿਹੜੇ ਕੋਈ ਇਲੈਕਸ਼ਨ ਏਜੰਟ ਅਪਾਇੰਟ ਕੀਤੇ ਨੇ ਵੱਖ-ਵੱਖ ਹਲਕਿਆਂ ਦੇ ਵਿੱਚ ਉਹਨਾਂ ਦੇ, ਤੇ ਉਹ ਬਿਹਤਰ ਜਾਣਕਾਰੀ ਦੇ ਸਕਦੇ ਨੇ, ਪਰ ਮੇਰੀ ਨਿਗਾਹ ਦੇ ਵਿੱਚ ਕੋਈ ਡਿਸਬਰਸਮੈਂਟ ਨਹੀਂ ਹੋਈ ਹਲੇ ਤੱਕ ਜੀ।
ਹੂੰ ਹੂੰ ਇਮਾਨ ਸਿੰਘ ਜੀ, NSA ਦੇ ਖਿਲਾਫ ਔਰ ਹੁਣ ਅੰਮ੍ਰਿਤਪਾਲ ਦੇ ਉੱਪਰ UAPA ਦਾ ਕੇਸ ਵੀ ਇੱਕ ਬਣਿਆ ਵਾ, ਇਹਦੇ ਖਿਲਾਫ ਤੁਸੀਂ ਕਾਨੂੰਨੀ ਤੌਰ ਤੇ ਕੀ ਕੋਸ਼ਿਸ਼ ਕਰ ਰਹੇ ਜੇ, ਕੀ ਕਰ ਰਹੇ ਜੇ?
ਦੇਖੋ, ਜੋ ਹੁਣ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਤੀਸਰੀ NSA ਲੱਗੀ ਹੈ ਜੀ, ਤੇ ਹੁਣ ਜੋ ਸੈਕਿੰਡ NSA ਸੀ ਜੋ ਕਿ ਲਾਈ ਗਈ ਸੀ ਉਹਨਾਂ 2024 ਅਪ੍ਰੈਲ ਦੇ ਵਿੱਚ, ਉਹਨਾਂ ਨੂੰ ਅਸੀਂ ਮਾਨਯੋਗ ਹਾਈ ਕੋਰਟ ਚੈਲੰਜ ਕੀਤਾ ਸੀ, ਪਰ ਉਹ NSA ਸਮਾਪਤ ਹੋ ਗਈ ਅਪ੍ਰੈਲ 2025 ਵਿੱਚ, ਪਰ ਕੇਸ ਨਹੀਂ ਉਸ ਦਾ ਹੱਲ ਹੋਇਆ, ਫਾਈਨਲ ਆਰਗੂਮੈਂਟ ਤੇ ਪਿਆ।
ਹੂੰ ਹੂੰ ਅੱਛਾ। ਹੂੰ
ਫਿਰ ਅਸੀਂ ਜੋ ਹੁਣ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ, ਉਹਨਾਂ ਦੇ ਪਿਛਲੇ ਹਫਤੇ ਜਿਹੜੀ ਕੀ ਉਹ ਰਿਟ ਪਟੀਸ਼ਨ ਹੈ ਉਹ ਲੱਗ ਚੁੱਕੀ ਹੈ ਜੀ।
ਹੂੰ
ਇਸ ਹਫਤੇ ਜੋ ਮਾਨਯੋਗ ਸੁਪਰੀਮ ਕੋਰਟ ਵਿੱਚ ਛੁੱਟੀਆਂ ਨੇ ਜੀ ਆਪ ਦੁਸਹਿਰੇ ਕਰਕੇ ਜੀ, ਤੇ ਹੁਣ ਅਗਲੇ ਹਫਤੇ ਜਿਹੜੀ ਹੈ ਉਹਨਾਂ ਦੀ ਜਿਹੜੀ ਸੰਭਾਵਨਾ ਹੈ, ਜਿਹੜਾ ਹਫਤਾ 6 ਅਕਤੂਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਉਸ ਹਫਤੇ ਉਹਨਾਂ ਦੀ ਜਿਹੜੀ ਸੁਣਵਾਈ ਹੈ ਜੀ ਉਹ ਜ਼ਰੂਰ ਹੋਵੇਗੀ ਸੁਪਰੀਮ ਕੋਰਟ ਵਿੱਚ ਜੀ।
ਖਾਰਾ ਸਾਹਿਬ, ਜਦੋਂ ਕਾਨੂੰਨ ਦੀ ਤੇ ਨਿਗਾਹ ਮਾਰੀਏ, NSA ਕਾਨੂੰਨ ਤੇ ਨਿਗਾਹ ਮਾਰੀਏ, ਤੇ ਉੱਥੇ ਹੁੰਦਾ ਜੀ ਵੀ NSA 3 ਮਹੀਨੇ ਤੋਂ ਵੱਧ ਜੇ ਕਿਸੇ ਦੇ ਉੱਤੇ NSA ਲਾਉਣੀ ਹੋਵੇ ਤੇ ਐਡਵਾਈਜ਼ਰੀ ਬੋਰਡ ਦੀ ਸਹਿਮਤੀ ਚਾਹੀਦੀ ਆ, ਔਰ ਵੱਧ ਤੋਂ ਵੱਧ NSA 1 ਸਾਲ ਹੀ ਲੱਗ ਸਕਦੀ ਹੈ। ਤੇ ਉਹ ਫਿਰ ਤੀਸਰੀ ਵਾਰੀ ਕਿਵੇਂ ਹੁਣ ਉਹਨਾਂ ਨੂੰ 2.5 ਸਾਲ ਕਿਵੇਂ ਹੋ ਗਏ ਫਿਰ?
ਹਾਂਜੀ, ਦੇਖੋ ਸਰ, ਇੰਡੀਅਨ ਹਿਸਟਰੀ ਵਿੱਚ ਇਹ ਅਨਪ੍ਰੈਸੀਡੈਂਟਡ ਹੈ ਜੀ।
ਹੂੰ
ਜੇ ਆਪਾਂ ਦੇਖੀਏ ਤੀਜੀ ਵਾਰ NSA ਲਗਾਤਾਰ, ਦੇਖੋ 1984 ਤੋਂ ਬਾਅਦ ਵਿੱਚ ਕਾਫੀ ਸ਼ਖਸੀਅਤਾਂ ਨੇ, ਆਪਣੇ ਸਰਦਾਰ ਕਰਨੈਲ ਸਿੰਘ ਪੰਜੋਲੀ ਸਾਹਿਬ ਨੇ, ਹੋਰ ਬੜੇ ਆਗੂ ਨੇ, ਜਿਨ੍ਹਾਂ ਤੇ ਜਿਵੇਂ ਮੈਨੂੰ ਪੰਜੋਲੀ ਸਾਹਿਬ ਦੱਸ ਰਹੇ ਸਨ ਵੀ ਉਹਨਾਂ ਤੇ ਲਗਾਤਾਰ ਕੰਸੈਕਟਿਵਲੀ 2 ਵਾਰ NSA ਲੱਗੀ ਸੀ ਸਾਲ ਸਾਲ ਕਰਕੇ 1986-87 ਵਿੱਚ।
ਹੂੰ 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 ਹੂੰ
ਤੇ ਹੁਣ ਪਰ ਤੀਜੀ ਵਾਰ ਇਹ ਬਿਲਕੁਲ ਅਨਪ੍ਰੈਸੀਡੈਂਟਡ ਹੈ, ਤੀਜੀ ਵਾਰ ਕਿਸੇ ਤੇ ਨਹੀਂ ਲੱਗੀ ਹੋਣੀ ਮੇਰੇ ਹਿਸਾਬ ਨਾਲ ਇੰਡੀਅਨ ਹਿਸਟਰੀ ਦੇ ਵਿੱਚ। 1980 ਚ NSA ਬਣਿਆ, ਪਹਿਲਾਂ ਮੀਸਾ ਹੁੰਦਾ ਸੀ, ਤਾਂ ਇਹ ਬਿਲਕੁਲ ਨਵਾਂ ਹੈ।
ਹੂੰ
ਉਹ ਨਵੇਂ ਫੈਕਟਸ, ਫਜ਼ੂਲ ਦੇ ਫੈਕਟਸ ਤੋਂ ਇੱਥੇ ਜ਼ਿਕਰ ਕੀਤਾ ਹੈ। ਇੱਕ UAPA ਵਾਲਾ ਕੇਸ ਹੈ, ਉਹ ਹਰੀਨੌ ਕਤਲ ਕੇਸ 'ਚ ਉਹਨਾਂ ਨੂੰ ਦੇਖੋ ਆਪ ਮੇਰੇ ਹਿਸਾਬ ਦੇ ਨਾਲ ਅਕਤੂਬਰ 9-10 ਅਕਤੂਬਰ 2024 ਦਾ ਉਹ ਕੇਸ ਹੈ, ਤੇ ਉਹਨਾਂ ਨੂੰ ਹਫ਼ਤੇ 10 ਦਿਨਾਂ ਬਾਅਦ ਨਾਮਜ਼ਦ ਕੀਤਾ ਸੀ, ਬਕਾਇਦਾ DGP ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਪਰ ਚਲਾਨ ਵਿੱਚ ਪੰਜਾਬ ਪੁਲਿਸ ਕੁਝ ਵੀ ਨਹੀਂ ਪੇਸ਼ ਕਰ ਸਕੀ।
ਹੂੰ ਹੂੰ
ਫਿਰ ਉਸ ਚਲਾਨ ਨੂੰ ਆਧਾਰ ਬਣਾ ਦਿੱਤਾ, ਕੁਝ ਬੰਦੇ ਨੇ ਸਰਕਾਰਾਂ ਦੇ ਟਾਊਟ ਨੇ, ਵਿਕਾਊ ਨੇ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਿਲਾਫ ਇਹ ਲਿਖ ਕੇ ਦਿੱਤਾ ਸਾਨੂੰ ਜੇਲ੍ਹ ਚਾਹੇ ਚਾਹੇ ਜੇਲ੍ਹ 'ਚ ਬੈਠੇ ਨੇ, ਸਾਡੀਆਂ ਜਾਨ ਨੂੰ ਖਤਰਾ ਹੈ ਜੀ ਉਹਨਾਂ ਤੋਂ ਜੀ।
ਹੂੰ ਹੂੰ
ਫਿਰ ਕੋਈ AKF organisation Canada 'ਚ ਤਿਆਰ ਹੋ ਰਹੀ ਸੀ ਜੀ, ਸਾਡਾ ਕੋਈ ਲੈਣ ਦੇਣ ਨਹੀਂ ਉਸ ਆਰਗੇਨਾਈਜੇਸ਼ਨ ਨਾਲ, ਤੇ ਫਰਵਰੀ 2025 ਚ ਆਰਗੇਨਾਈਜੇਸ਼ਨ ਬਣੀ ਹੈ, ਉਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ, ਉਸ ਨਾਲ ਜੋੜ ਕੇ ਤੇ ਝੂਠੇ ਮੂਠੇ ਦੋ ਗਰਾਊਂਡਸ ਬਣਾ ਕੇ ਤੇ ਤੀਜੀ ਵਾਰ NSA ਲਾ ਦਿੱਤੀ।
ਹੂੰ
ਪਰ ਹੁਣ ਸਾਨੂੰ ਉਮੀਦ ਹੈ ਕਿ ਮਾਨਯੋਗ ਸੁਪਰੀਮ ਕੋਰਟ ਤੋਂ ਸਾਨੂੰ ਜ਼ਰੂਰ ਇਨਸਾਫ ਮਿਲੇਗਾ ਜੀ।
ਇਮਾਨ ਸਿੰਘ, NSA ਕਈ ਸਾਲਾਂ ਤੋਂ ਲੱਗਦਾ ਆ ਰਿਹਾ ਵਾ। ਇਹ ਕਾਨੂੰਨ 1980 ਚ ਬਣਿਆ, ਪਹਿਲੋਂ ਮੀਸਾ ਸੀ, ਤੇ ਜ਼ਾਹਿਰ ਹੈ ਕਿ ਕਈ ਲੋਕਾਂ ਤੇ ਲੱਗਾ ਹੋਊਗਾ ਤੇ ਕਈ ਵਾਰ ਇਹ ਮਸਲਾ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਪਹੁੰਚਿਆ ਹੋਊਗਾ। ਹੁਣ ਤੱਕ ਕੀ ਰਿਹਾ ਵਾ ਸੁਪਰੀਮ ਕੋਰਟ ਦਾ ਰਵੱਈਆ?
ਦੇਖੋ, ਇਹ ਵੈਸੇ ਜੋ ਮਾਨਯੋਗ ਸੁਪਰੀਮ ਕੋਰਟ ਨੇ ਡੈਪਰੀਕੇਟ ਹੀ ਕੀਤਾ ਹੈ, ਜੋ NSA ਇੱਕ ਹੈਲਦੀ ਪ੍ਰੈਕਟਿਸ ਤਾਂ ਹੈ ਨਹੀਂ ਗਾ ਜੀ, ਕਿਉਂਕਿ ਇਹ ਡਿਟੈਂਸ਼ਨ ਵਿਦਆਊਟ ਟ੍ਰਾਇਲ ਹੈ, ਕਿਸੇ ਬੰਦੇ ਦੀ ਅਪੀਲ ਨਹੀਂ, ਦਲੀਲ ਨਹੀਂ, ਇਹਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ।
ਹੂੰ ਹੂੰ
ਇਹ ਜਿਹੜੇ ਐਡਵਾਈਜ਼ਰੀ ਬੋਰਡ ਵੀ ਮੈਂ ਸਮਝਦਾ ਸਰਕਾਰ ਦੇ ਪਪੇਟਸ ਹੀ ਹੁੰਦੇ ਆ ਉੱਥੇ ਜੀ, ਕੋਈ ਇੰਡੀਪੈਂਡੈਂਟ ਸੇ ਨਹੀਂ ਹੁੰਦੀ ਐਡਵਾਈਜ਼ਰੀ ਬੋਰਡ।
ਹੂੰ ਹੂੰ ਹੂੰ
ਤੇ ਇਹ ਡਿਟੈਂਸ਼ਨ ਇੱਕ ਮਾਡਰਨ ਡੈਮੋਕ੍ਰੇਸੀ ਦੇ ਵਿੱਚ ਦੇਖੋ, ਕਿਤੇ ਵੀ ਅਮਰੀਕਾ, ਯੂਰਪ ਦੇ ਵਿੱਚ ਆਪਾਂ ਦੇਖੀਏ, ਹੋਰ ਐਡਵਾਂਸ ਡੈਮੋਕ੍ਰੇਸੀ ਤਾਂ ਇਹ ਕੋਈ ਪ੍ਰੀਵੈਂਟਿਵ ਡਿਟੈਂਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਡਿਟੈਂਸ਼ਨ ਵਿਦਆਊਟ ਟ੍ਰਾਇਲ। ਪਰ ਫਿਰ ਵੀ ਬੜੀ ਮਾੜੀ ਗੱਲ ਆ, ਆਪਣਾ ਸੰਵਿਧਾਨ ਇਸ ਲਈ ਪ੍ਰੋਵਾਈਡ ਕਰਦਾ under article 22 for detention without trial. ਤਾਂ ਮੈਂ ਕਹੂੰਗਾ ਇੱਕ ਗ੍ਰਹਿਣ ਹੈ, ਇੱਕ ਆਪਣੀ ਡੈਮੋਕ੍ਰੇਸੀ ਦੇ ਉੱਪਰ ਇਕਲਿਪਸ ਹੈ ਇਹ, ਬੜੀ ਮਾੜੀ ਗੱਲ ਹੈ।
ਹੂੰ ਨਹੀਂ, ਉਹ ਤੇ ਇਮਾਨ ਸਿੰਘ, ਆਰਟੀਕਲ 22 ਦੇ ਵਿੱਚ ਤੇ ਸਿਰਫ ਇੱਕ ਐਕਸੈਪਸ਼ਨ ਹੈ ਜਿਹਦੇ ਤਹਿਤ NSA ਲੱਗ ਸਕਦਾ। ਵੈਸੇ ਤੇ ਸਾਡੇ ਜਿਹੜੇ ਮੌਲਿਕ ਅਧਿਕਾਰ ਨੇ, ਉਹਨਾਂ ਮੁਤਾਬਕ ਦੇ ਵਿੱਚ ਤੇ ਕਿਸੇ ਨੂੰ ਡਿਟੇਨ ਨਹੀਂ ਕੀਤਾ ਜਾ ਸਕਦਾ। ਇਹ ਤਾਂ ਸਿਰਫ ਐਕਸੈਪਸ਼ਨਸ ਆ। ਐਕਸੈਪਸ਼ਨ ਨੂੰ ਆਪਾਂ ਰੂਲ ਥੋੜਾ ਬਣਾ ਸਕਦੇ ਹਾਂ।
ਪਰ ਇਹ ਦੇਖੋ ਜੀ, ਸਰਕਾਰਾਂ ਨੇ ਉਸਨੂੰ ਰੂਲ ਬਣਾ ਲਿਆ ਜੀ, ਜੋ ਕਾਫੀ ਤੁਸੀਂ ਦੇਖੋ ਕੋਫੇਪੋਜ਼ਾ ਵਿੱਚ ਵੀ ਡਿਟੈਂਸ਼ਨ ਹੈ, NDPS ਵਿੱਚ ਵੀ ਡਿਟੈਂਸ਼ਨ ਰੱਖ ਲਿਆ ਗਿਆ ਜੀ।
ਹੂੰ
ਹੋਰ ਜਿਹੜਾ ਇੱਕ ਕੋਈ ਗੁੰਡਾ ਐਕਟ ਆਉਂਦਾ ਜੀ, ਆਪ ਜਿਹੜੀਆਂ ਆਂਧਰਾ ਪ੍ਰਦੇਸ਼ ਵਰਗੀਆਂ ਜਿਹੜੀਆਂ ਸਟੇਟਸ ਨੇ, ਤੇ ਕਾਫੀ ਇਹ ਕੁਐਸ਼ ਵੀ ਕੀਤਾ ਮਾਨਯੋਗ ਸੁਪਰੀਮ ਕੋਰਟ ਨੇ, ਕਿਉਂਕਿ ਇਹਦੀ ਸਟ੍ਰਿੰਜੈਂਟ ਕੰਪਲਾਈਂਸ, ਹਰੇਕ ਕੰਡੀਸ਼ਨ ਨਾਲ ਕੰਪਲਾਈਂਸ ਬਹੁਤ ਜ਼ਰੂਰੀ ਹੁੰਦੀ ਹੈ ਜੀ।
ਹੂੰ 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 ਹੂੰ
ਜੇ ਕਿਤੇ ਵੀ ਕੰਪਲਾਈਂਸ ਨਾ ਹੋਈ ਹੋਵੇ, ਗਰਾਊਂਡਸ ਵੇਗ ਹੋਣ, ਜਿਵੇਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ 'ਚ ਗਰਾਊਂਡ ਬਿਲਕੁਲ ਅਨਰਿਲੇਟਡ ਨੇ ਜੀ। ਬਾਹਰ ਕੋਈ ਕਤਲ ਹੋ ਗਿਆ, ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ।
ਹੂੰ
ਕੈਨੇਡਾ 'ਚ ਕੋਈ ਜਥੇਬੰਦੀ ਬਣ ਗਈ, ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਜੇਲ੍ਹ ਵਿੱਚ ਨੇ। ਤਾਂ ਇਹ ਵੇਗ ਤੇ ਐਕਸਟ੍ਰੈਨੂਅਸ ਗਰਾਊਂਡਸ ਨੇ ਜੀ, ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੁੰਦਾ ਜੀ। ਤੇ ਉਹ ਇਸ ਗਰਾਊਂਡਸ ਦੇ ਉੱਪਰ
ਇਮਾਨ ਸਿੰਘ ਜੀ, ਇਮਾਨ ਸਿੰਘ ਜੀ, ਸੌਰੀ ਮੈਂ ਡਿਸਟਰਬ ਕਰ ਰਿਹਾ ਤੁਹਾਨੂੰ, ਇੰਟਰਰਪਟ ਕਰ ਰਿਹਾ।
ਹਾਂਜੀ।
ਸਾਡੇ ਫੇਸਬੁੱਕ ਤੇ ਕਮੈਂਟ ਆਇਆ ਵਾ ਇੰਦਰਜੀਤ ਭਾਗੀਕੇ ਦਾ, ਜੋ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਨੇ, ਉਹਨਾਂ ਦੇ ਸਮਰਥਕ ਨੇ। ਉਹ ਕਹਿ ਰਹੇ ਨੇ ਕਿ ਇਮਾਨ ਸਿੰਘ ਖਾਰਾ ਪੰਜਾਬ ਨੂੰ ਮਿਸਲੀਡ ਕਰ ਰਹੇ ਨੇ। ਉਹਨਾਂ ਦੇ ਜਿਹੜੇ ਫੰਡਸ ਆ, ਜਿਹੜੇ MP lead fund, ਉਹ ਭਾਵੇਂ ਅੰਦਰ ਹੋਣ ਫਿਰ ਵੀ ਇਸਤੇਮਾਲ ਹੋ ਸਕਦੇ ਆ। ਔਰ ਉਹ ਕਹਿ ਰਹੇ ਨੇ ਕਿ ਜਿਹੜਾ NSA ਲੱਗਾ ਵਾ, ਸਟੇਟ ਨੇ ਡਿਸਾਈਡ ਕਰਨਾ ਵਾ ਵੀ ਇਹਨੂੰ ਐਕਸਟੈਂਡ ਕਰਨਾ ਕਿ ਨਹੀਂ ਕਰਨਾ।
ਨਹੀਂ ਦੇਖੋ ਜੀ, ਸਟੇਟ ਨੇ ਪਹਿਲੀ ਗੱਲ ਤਾਂ ਦੇਖੋ ਜੀ, ਇਸ ਮਿਸਲੀਡ ਕਰਨ ਵਾਲੀ ਤਾਂ ਕਿਹੜੀ ਗੱਲ ਹੈ ਜੀ। ਕੋਈ ਬੰਦਾ RTI ਪਾਵੇ, ਸਾਰਾ ਉਹਨਾਂ ਕੋਲ ਜਿਹੜੀ ਚੀਜ਼ਾਂ ਨੇ ਜਵਾਬ ਹੈ ਲਿਖਤੀ ਵਿੱਚ ਆ ਜਾਂਦਾ ਹੈ। ਮੈਂ ਹੁਣ MP lead fund ਦੇ ਉੱਪਰ ਤਾਂ ਕਿਸੇ ਨੂੰ ਕੀ ਮਿਸਲੀਡ ਕਰ ਲੂੰਗਾ ਜੀ। ਪਰ ਇਹ ਜ਼ਰੂਰ ਆ, ਅਸੀਂ ਆਪਦੇ ਵੱਲੋਂ ਚਾਰਾਜੋਈ ਕੀਤੀ ਹੈ ਜੀ। ਉਹਨਾਂ ਨੇ ਅਪਾਇੰਟ ਵੀ ਕੀਤਾ, ਇਲੈਕਸ਼ਨ ਏਜੰਟਸ ਵੀ ਅਪਾਇੰਟ ਕੀਤੇ ਨੇ।
ਓਕੇ।
ਉਸ ਤੋਂ ਬਾਅਦ 'ਚੋਂ ਜਿਹੜਾ ਰਿਟਰਨਿੰਗ ਆਫੀਸਰ ਹੈ, ਡਿਸਬਰਸਿੰਗ ਆਫੀਸਰ ਹੈ, ਉਹ ਵੀ ਅਸੀਂ ਟਿਕ ਮਾਰਕ ਕਰਕੇ ਦੇਤਾ। DC Tarn Taran choose ਕੀਤਾ, ਕਿਉਂਕਿ ਸਾਰੀ MP constituency ਚੋਂ ਇੱਕ ਅਸੀਂ DC ਲਾ ਸਕਦੇ ਹਾਂ।
ਹੂੰ ਹੂੰ
ਚਾਹੇ DC Amritsar ਲਾ ਲਈਏ, DC Kapurthala ਲਾ ਲਈਏ, DC Firozpur ਲਾ ਲਈਏ, ਫਿਰ DC Tarn Taran ਅਸੀਂ ਚੂਜ਼ ਕਰ ਲਿਆ ਕਿਉਂਕਿ ਸੈਂਟਰ ਵਿੱਚ ਪੈਂਦਾ ਜੀ।
ਓਕੇ। ਹੂੰ ਹੂੰ
ਤਾਂ ਉਸ ਤੋਂ ਅੱਗੇ ਇਲੈਕਸ਼ਨ ਏਜੰਟ ਵੀ ਹੋ ਗਿਆ, ਰਿਟਰਨਿੰਗ ਆਫੀਸਰ ਵੀ ਹੋ ਗਿਆ, ਉਦੋਂ ਬਾਅਦ ਦਰਖਾਸਤਾਂ ਵੀ ਦਿੱਤੀਆਂ ਨੇ। ਤੇ ਪਰ ਉਸ ਦੇ ਵਿੱਚ ਜਿਹੜੀ ਢਿੱਲ ਮੱਠ ਹੈ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਦੇਖੋ ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੋਣ ਤਾਂ ਸਿੱਧੀ ਉਹ ਲਿਖਤੀ ਆਪਦੀ ਡਾਇਰੈਕਸ਼ਨ ਦੇ ਸਕਦੇ ਨੇ ਵੀ ਇੱਥੇ ਇਨਵੈਸਟਮੈਂਟ ਹੋਣੀ ਚਾਹੀਦੀ ਹੈ।
ਓਕੇ।
ਹੁਣ ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਜਿਹੜੇ ਇਲੈਕਸ਼ਨ ਏਜੰਟ ਨੇ, ਇਹ ਜਿਹੜੇ ਸਰ ਇਹ MP lead fund ਦੇ ਐਕਟ ਲਾਜ਼ ਨੇ, ਮੈਂ ਵੀ ਪੜ੍ਹੇ ਸੀ, ਤੇ ਉਹ ਡਾਇਰੈਕਸ਼ਨ ਉਹਨਾਂ ਦੇ ਇਲੈਕਸ਼ਨ ਏਜੰਟ ਦੇ ਸਕਦੇ ਨੇ ਇਸ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹ ਅਸੀਂ ਅਪਾਇੰਟ ਕੀਤਾ, ਡਾਇਰੈਕਸ਼ਨਸ ਵੀ ਦਿੱਤੀਆਂ ਨੇ ਜੀ, as per rule and procedure ਹੀ ਕਰ ਰਹੇ ਹਾਂ ਜੀ। ਤੇ ਬਾਕੀ ਜਿਹੜੀ ਆ NSA ਵਾਲੀ ਗੱਲ ਹੈ ਤਾਂ ਦੇਖੋ ਜੱਗ ਜ਼ਾਹਰ ਹੈ ਜੀ, ਜੋ ਸਟੇਟ ਨੇ ਤੀਜੀ ਵਾਰ ਲਾ ਦਿੱਤੀ ਹੈ, ਬਕਾਇਦਾ ਆਰਡਰ ਪਾਸ ਕੀਤਾ, ਹਰੇਕ ਆਰਡਰ 1 ਸਾਲ ਦਾ ਹੈ, ਕੋਈ 3 ਮਹੀਨਿਆਂ ਦੀ ਨਹੀਂ ਲਾਈ ਇਹਨਾਂ ਨੇ, ਡਾਇਰੈਕਟ 1 ਸਾਲ ਦੀ ਲਾਉਂਦੇ ਨੇ।
ਹੂੰ ਤੁਹਾਨੂੰ ਕੋਈ ਜਾਣਕਾਰੀ ਹੈ ਕਿ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਨਾਲ ਭਾਈਵਾਲ ਪਾਰਟੀ ਸੀ, ਕੋਈ ਸ਼੍ਰੋਮਣੀ ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਕਿ NSA ਵਰਗੇ ਕਾਨੂੰਨ ਜਿਹੜੇ ਆ ਇਹਨਾਂ 'ਚ ਤਬਦੀਲੀ ਹੋਣੀ ਚਾਹੀਦੀ ਆ?
ਤਾਂ ਹੁਣ ਦੇਖੋ ਜੀ, ਇਹਨਾਂ ਦਾ ਹੱਕ ਤਾਂ ਬਣਦਾ ਸੀ ਜੀ, ਕਿਉਂਕਿ ਜਿਹੜੇ NSA ਵਰਗੇ ਕਾਨੂੰਨ ਨੇ, ਇਹ ਤੁਸੀਂ ਦੇਖੋ ਹੁਣ ਸੋਨਮ ਵਾਂਗਚੁਕ ਤੋਂ ਤੇ MP ਭਾਈ ਅੰਮ੍ਰਿਤਪਾਲ ਸਿੰਘ ਤੋਂ, ਤੇ ਇੱਕ ਮੇਰੇ ਹਿਸਾਬ ਦੇ ਨਾਲ UP ਵਿੱਚ ਵੀ ਇਹ ਕੇਸ ਹੋਇਆ ਸੀ, ਜਿਨ੍ਹਾਂ ਨੇ ਆਪਣੀ ਆਜ਼ਾਦ ਪਾਰਟੀ ਬਣਾਈ ਹੈ, ਆਪਣੇ ਭੀਮ ਸਿੰਘ ਆਜ਼ਾਦ ਸਾਹਿਬ ਨੇ UP ਦੇ, ਹੁਣ MP ਵੀ ਨੇ ਉੱਥੋਂ UP ਤੇ, ਮੈਂ ਸ਼ਾਇਦ ਨਾਮ ਉਹਨਾਂ ਦਾ ਮਿਸਪੈਲ ਕਰ ਰਿਹਾ ਹੋਊਂਗਾ, ਤੇ ਉਹਨਾਂ ਤੇ ਵੀ NSA ਲਾਈ ਸੀ ਯੋਗੀ ਸਰਕਾਰ ਨੇ।
ਹੂੰ
ਤਾਂ NSA ਜ਼ਿਆਦਾਤਰ ਜਿਹੜੇ ਰੀਜਨਲ ਲੀਡਰਸ ਨੇ, ਆਪਦੀਆਂ ਸਟੇਟਸ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੂੰ ਦਬਾਉਣ ਲਈ ਵਰਤੀ ਜਾਂਦੀ ਹੈ।
ਹੂੰ
ਤਾਂ ਇਹ ਦੇਖੋ ਇਹੋ ਜਿਹੇ ਜਿਹੜੇ ਕਾਨੂੰਨ ਨੇ ਅਬੋਲਿਸ਼ ਹੋਣੇ ਚਾਹੀਦੇ ਨੇ ਇੰਡੀਆ ਵਿੱਚ, ਕਨਸਟੀਟਿਊਸ਼ਨਲ ਅਮੈਂਡਮੈਂਟਸ ਹੋਣੀਆਂ ਚਾਹੀਦੀਆਂ ਨੇ ਤੇ ਸਟੇਟਸ ਨੂੰ ਵੱਧ ਆਟੋਨਮੀ ਮਿਲਣੀ ਚਾਹੀਦੀ ਹੈ।
ਹੂੰ
ਸੈਂਟਰ ਦਾ ਜਿਹੜਾ ਤੁਸੀਂ ਲਾ ਲਓ ਇਹ ਜਿਹੜਾ ਇੰਟਰਨਲ ਮਸਲਾ ਆ ਗਿਆ ਸਟੇਟਸ ਦਾ, ਉਸ ਵਿੱਚ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ। ਇਸ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ NSA law 'ਚ ਭਾਜਪਾ ਦਾ ਹੱਥ ਹੈ ਜੀ ਪੂਰਾ, ਆਮ ਆਦਮੀ ਪਾਰਟੀ ਦੇ ਨਾਲ ਨੇ ਜੀ।
ਸ਼ੋਰ ਸ਼ੋਰ। ਸੋ ਕੀ ਡੇਟ ਦੱਸੀ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਹੁਣ ਇਸ ਕੇਸ ਦੀ?
ਹੁਣ ਸਰ ਇਸ ਦੇ ਵਿੱਚ ਜਿਹੜੀ ਆਪਾਂ ਜਿਹੜੀ ਅਗਲੇ ਹਫਤੇ ਮੈਂ ਟੱਚ ਵਿੱਚ ਉਹਨਾਂ ਨਾਲ, ਆਪਣੇ ਸੀਨੀਅਰ ਐਡਵੋਕੇਟ ਨੇ ਸੁਪਰੀਮ ਕੋਰਟ ਦੇ ਕੋਲਿੰਸ ਗੁੰਜ਼ਾਲਵੇਸ ਸਾਹਿਬ, ਤੇ ਉਹ ਇਸ ਕੇਸ ਦੀ ਜਿਹੜੀ ਪੈਰਵੀ ਕਰ ਰਹੇ ਨੇ, ਤੇ ਉਸ ਤੋਂ ਬਾਅਦ ਜਿਹੜੀ ਅਗਲੇ ਹਫਤੇ ਸੁਣਵਾਈ ਹੋਊਗੀ ਜੀ ਆਫਟਰ ਵਕੇਸ਼ਨ।
ਅੱਛਾ ਅੱਛਾ, ਓਕੇ। ਚਲੋ, ਸੁਣਵਾਈ ਤੋਂ ਬਾਅਦ ਫਿਰ ਆਪਾਂ ਦੁਬਾਰਾ ਗੱਲ ਕਰਾਂਗੇ। ਇਮਾਨ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਟਾਈਮ ਕੱਢ ਕੇ ਜੁੜੇ ਔਰ ਇਹ ਸਾਰੀ ਜਾਣਕਾਰੀ ਦਿੱਤੀ।
ਠੀਕ ਹੈ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ sir, thank you.
ਧੰਨਵਾਦ, ਬਹੁਤ ਬਹੁਤ ਧੰਨਵਾਦ, Thank you. ਇਹ ਸਨ ਇਮਾਨ ਸਿੰਘ ਖਾਰਾ, ਜੋ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ। ਉਹਨਾਂ ਨੇ ਆਪਣਾ ਪੱਖ ਰੱਖਿਆ ਔਰ ਦੱਸਿਆ ਕਿ ਇਸ ਵੇਲੇ ਉਹ ਕੀ ਕਾਰਵਾਈ ਕਰ ਰਹੇ ਨੇ NSA ਨੂੰ ਹਟਾਉਣ ਲਈ ਔਰ ਉਹਨਾਂ ਨੂੰ ਪਰੋਲ ਦਿਵਾਉਣ ਵਾਸਤੇ।